ਸਰਕਾਰ ਦੇ ਮੰਤਰੀ ਮੰਡਲ ਤੋਂ ਸ਼ਾਮਿਲ ਨਗਰ ਨਿਗਮ ਮੰਤਰੀ ਡਾਕਟਰ ਅਬਜੋਤ ਨੇ ਆਪਣਾ ਅਹੁਦਾ ਸੰਭਾਲਿਆ ਜੀ ਹਾਂ ਸਵੇਰੇ 11 ਵਜੇ ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਤੇ ਇਸ ਮੌਕੇ ਪੰਜਾਬ ਦੇ ਕਈ ਸੀਨੀਅਰ ਆਕੂ ਜਿਹੜੇ ਸੀਗੇ ਉਹ ਸ਼ਾਮਿਲ ਹੋਏ ਸੀਗੇ ਅਤੇ ਉੱਥੇ ਹੀ ਹਰਦੀਪ ਸਿੰਘ ਮੁੰਡਿਆ ਆਸ਼ਾਮ 4 ਵਜੇ ਪੰਜਾਬ ਸਿਵਲ ਸਕਤਰੇਤ ਵਿਖੇ ਚਾਰ ਸੰਭਾਲਣਗੇ ਦਾਜਵਾ ਕੇ ਹਾਲ ਹੀ ਚ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਤਰੀ ਮੰਡਲ ਦਾ ਵਿਸਤਾਰ ਕੀਤਾ ਸੀ ਜਿਸ ਤਹਿਤ ਪੰਜਾਬ ਸਰਕਾਰ ਚ 5 ਨਵੇਂ ਮੰਤਰੀ ਸ਼ਾਮਲ ਹੋਏ ਨੇ ਇਹਨਾਂ ਵਿੱਚ ਹਰਦੀਪ ਮੁੰਡਿਆ ਡਾਕਟਰ ਅਬਜੋਤ ਸਿੰਘ ਤਰਨਪ੍ਰੀਤ ਸਿੰਘ ਬਰਿੰਦਰ ਕੋਇਲ ਅਤੇ ਮਹਿੰਦਰ ਭਖਤ ਨੇ ਨਾਮ ਸ਼ਾਮਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਗਲਵਾਰ ਨੂੰ ਨਵੇਂ ਭਨੇ ਮੰਤਰੀਆਂ ਨਾਲ ਮੁਲਾਕਾਤ ਕੀਤੀ ਇਸ ਤੋਂ ਇਲਾਵਾ ਸੰਬੰਧਿਤ ਵਿਭਾਗਾਂ ਦੀ ਕਾਰਜਸ਼ੈਲੀ ਬਾਰੇ ਵਿਸਤਾਰ ਨਾਲ ਚਰਚਾ ਕੀਤੀ ਗਈ ਸੀ ਦਾਸਮਾਹ ਕੇ ਪੰਜਾਬ ਸੋ ਚੁੱਕਣ ਵੇਲੇ ਪੰਜ ਮੰਤਰੀਆਂ ਵਿੱਚੋਂ ਦੋ ਅਨੁਸੂਚਿਤ ਜਾਤੀ ਦੋ जाट ਅਤੇ ਇੱਕ ਬਾਣਿਆਪਾਈਚਾਰਾ ਨਾਲ ਸੰਬੰਧਿਤ ਹੈ ਇਸ ਦੇ ਨਾਲ ਹੀ ਅਨਮੋਲ ਗਗਨਮਾਨ ਦੇ ਸਤੀਫੇ ਤੋਂ ਬਾਅਦ ਹੁਣ ਇਸ ਪੂਰੇ ਮੰਤਰੀ ਮੰਡਲ 'ਚ ਸਿਰਫ ਇੱਕ ਮਹਿਲਾ ਮੰਤਰੀ ਰਹਿ ਗਈ ਹੈ ਦਾਸਮਾਹ ਕੇ ਇਸ ਮੌਕੇ ਡਾਕਟਰ ਅਬਜੋਤ ਨੇ ਕਿਹਾ ਕਿ ਆਜਾ ਨੂੰ ਨੰਮੀ ਜ਼ਿੰਮੇਵਾਰੀ ਮਿਲੇਗੀ ਹੋਰ ਕੀ ਕੁਝ ਕਹਿਣਾ ਹੈ ਇਸ ਬਾਰੇ ਸੁਣੋ ਇਸ ਵੀਡੀਓ ਦੇ ਵਿੱਚ ਦੇਖੋ ਜੀ ਜ਼ਿੰਮੇਦਾਰੀਆਂ ਕੀ ਕੁਝ ਜਿਹੜਾ ਇਹ ਨਵੀਂ ਜ਼ਿੰਮੇਦਾਰੀਆਂ ਤੁਸੀਂ ਜਿਹੜਾ ਚ ਬਤਾਓ ਜੀ ਸਭ ਤੋਂ ਪਹਿਲਾਂ ਮੈਂ ਉਸ ਅਕਾਲਪੁਰਕ ਦਾ ਬਹੁਤ ਧੰਨਵਾਦ ਕਰਦਾ ਮੈਂ ਧੰਨਵਾਦ ਕਰਦਾ ਮੈਂ ਆਵਾੰਦੀ ਪਾਰਟੀ ਦੀ ਪੂਰੀ ਹਾਈ ਕਮਾਂਡ ਸਾਡੇ ਨੈਸ਼ਨਲ ਕਨਵੀਨਰ ਜੀ ਡਾਕਟਰ ਸੰਦੀਪ ਪਾਠਕ ਮਨੀਸ਼ ਜੀ ਸੱਜੇ ਸਿੰਘ ਜੀ ਰਾਗਵ ਜੀ ਤੇ ਸਾਡੀ ਪੰਜਾਬ ਦੀ ਪੂਰੀ ਟੀਮ ਆਵਾੰਦੀ ਪਾਰਟੀ ਸਰਕਾਰ ਸਾਡੇ ਸੀਐਮ ਸਾਹਿਬ ਡਾਕਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਮੇਰੇ ਪੂਰੇ ਕੈਬਨਿਟ ਸਾਥੀ ਐਮਐਲਏ ਸਹਿਬਾਨ ਤੇ ਪੰਜਾਬ ਦੀ ਸੰਗਤ ਦਾ ਤੇ ਆਪਣੇ ਹਲਕਿਆ ਸ਼ਾਮਚਰਾਸੀ ਸੰਗਤ ਦਾ ਕਿ ਉਹਨਾਂ ਦੀ ਬਦੌਲਤ ਅੱਜ ਜੋ ਕਿਰਪਾ ਹੋਈ ਆ ਅੱਜ ਜੋ ਸਾਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਇੱਕ ਨਵੀਂ ਪਾਰੀ ਖੇਲਣ ਨੂੰ ਸਾਨੂੰ ਮੌਕਾ ਦਿੱਤਾ ਹੈਗਾ ਤੇ ਮੈਂ ਜਿਸ ਵਿਸ਼ਵਾਸ ਦੇ ਨਾਲ ਜਿਸ ਆਸ ਦੇ ਨਾਲ ਸਾਨੂੰ ਉਹਨਾਂ ਨੇ ਮੌਕਾ ਦਿੱਤਾ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਵਿਸ਼ਵਾਸ ਦਵਾਉਂਦਾ ਉਹਨਾਂ ਨੂੰ ਉਸ ਤੋਂ ਵੱਧ ਆਸਮਾਨ ਦੇ ਨਾਲ ਅਸੀਂ ਆਪਾਂ ਇਹ ਕੰਮ ਕਰਾਂਗੇ ਜ਼ਿੰਮੇਵਾਰੀ ਨਿਭਾਵਾਂਗੇ ਜਿਹੜੀ ਪੰਜਾਬ ਦੀ ਸੇਵ ਵਾਲੀ ਸਾਨੂੰ ਮੌਕਾ ਦਿੱਤਾ ਹੈਗਾ ਪਹਿਲਾਂ ਵੀ ਜਦੋਂ ਐਮ.ਐਲ.ਏ ਸੀ ਸ਼ਾਮ 84 ਦਾ ਸੀ ਕੰਮ ਕਰ ਰਹੀ ਸੀ ਹਲਕੀ ਦੀ ਸੇਵਾ ਕਰ ਰਹੀ ਸੀ ਤੇ ਹੁਣ ਸਾਡਾ ਜਿਹੜਾ ਹੈਗਾ ਵਰਕਿੰਗ ਏਰੀਆ ਵਧਾਤਾ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਕੀਤੀ ਆ ਤੇ ਅਸੀਂ ਤੰਦ ਹੀ ਨਾ ਸੀ ਆਪਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੀ ਸੀ ਆਪਾਂ ਉਹਨੂੰ ਨਿਵਾਵਾਂਗੇ ਪੂਰੀ ਕਰਾਂਗੇ ਜੀ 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 ਵੈਰੀ ਟru ਟੂਡੇ ਇਜ਼ ਦ ਫਰਸਟ ਡੇ ਮੈਂ ਅੱਜ ਪੱਲੀ ਉਹ ਚਾਰਜ ਸੰਭਾਲਿਆ ਇਸ ਦਾ ਤੇ ਅਸੀਂ ਨਾਲ ਹੀ ਆਪਾਂ ਵੀ ਹ ਕੋਲ ਜਿਹੜੇ ਸਾਡੇ ਕੋਰ ਟੀਮ ਹੈਗੀ ਹੈ ਲੋਕਲ ਬੋਡੀ ਦੀ ਸਾਡੇ ਜਿੰਨੇ ਵੀ ਆਈਐਸ ਅਫੀਸ਼ੀਅਲਸ ਹੈਗੇ ਆ ਜਿੰਨੇ ਵੀ ਟੀਮ ਹੈਗੀ ਹੈ ਅਸੀਂ ਇਸ ਤੋਂ ਬਾਅਦ ਹੀ ਤੁਰ ਤੋਂ ਬਾਅਦ ਇਸ ਨੂੰ ਬੈਠਾਂਗੇ ਆਪਾਂ ਆਈਲ ਫਾਈਂਡ ਆਊਟ ਵੀਲ ਡਿਸਕਸ ਅਸੀਂ ਕਿੱਥੇ ਲੈਕਿੰਗ ਆ ਕਿੱਥੇ ਸਾਡੀ ਕਮਜ਼ੋਰੀ ਹੈ ਜਿੱਥੇ ਕਮੀ ਪੇਸ਼ੀ ਹੈ ਹੈਗੀਆਂ ਲਾਈਕ ਅਸੀਂ ਹੁਣ ਸਪੈਸੀਫਾਈ ਨਹੀਂ ਕਰ ਸਕਦੇ ਆਪਾਂ ਲਾਈਕ ਹਰੇਕ ਕਮੇਟੀ ਦੀ ਹਰੇਕ ਕਾਰਪੋਰੇਸ਼ਨ ਦੀ ਆਪਣੇ ਆਪਣੇ ਨੀਡਸ ਹੁੰਦੀਆਂ ਡਿਮਾਂਡਸ ਹੁੰਦੀਆਂ ਆਪਣੇ ਆਪਣੇ ਪ੍ਰੋਬਲਮਸ ਹੁੰਦੀਆਂ ਸੋ ਆਮ ਨਿਊ ਟੂ ਥਿਸ ਡਿਪਾਰਟਮੈਂਟ ਜੇ ਅਸੀਂ ਬੈਠ ਕੇ ਆਪਾਂ ਰਲ ਮਿਲ ਕੇ ਮੈਨੂੰ ਪੂਰਾ ਯਕੀਨ ਆ ਆਮ ਵੈਰੀ ਪੋਜ਼ਿਟਿਵ ਐਂਡ ਆਮ ਵੈਰੀ ਕੌਨਫੀਡੈਂਟ ਕਿ ਅਸੀਂ ਐਜ਼ ਅ ਟੀਮ ਬਣਾ ਕੇ ਇੱਕ ਵਧੀਆ ਇੱਕ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਸੀਐਮ ਸਾਹਿਬ ਨਾਲ ਵੀ ਉਹਨਾਂ ਦੇ ਵੀ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਕੰਮ ਕਰਾਂਗੇ ਜੀ ਜੀ ਯਾ very true oh like uh, it's a big uh, responsibility it's a big challenge for us te assi panchayat da election da baad mainu lagda immediately ਵੀ ਹੈਵ ਟੂ ਗੋ ਇਨਟੂ ਦੀ ਫੀਲਡ ਕਾਰਪੋਰੇਸ਼ਨਸ ਇਲੈਕਸ਼ਨ ਸਾਰੀਆਂ ਉਹ ਡਿਊ ਸੀ ਕਾਫੀ ਸਮੇਂ ਤੋਂ ਤੇ ਉਹ ਉਸੇ ਬਾਰੇ ਵੀ ਰਿਗਾਰਡਿੰਗ ਕੱਲ ਸੀਐਮ ਸਾਹਿਬ ਨਾਲ ਵੀ ਮੀਟਿੰਗ ਹੋਈ ਸੀਗੀ ਤੇ ਅਸੀਂ ਆਪਾਂ ਉਹ ਵੀ ਜਲਦ ਅਸੀਂ ਕਰਾਵਾਂਗੇ ਤੇ ਅਸੀਂ ਪੂਰੀ ਪਾਵਰ ਦੇ ਨਾਲ ਅਸੀਂ ਆਪਾਂ ਵਧੀਆ ਆਊਟ ਪਰਫਾਰਮ ਕਰਕੇ ਅਸੀਂ ਦੱਸਾਂਗੇ ਜੀ ਜੀ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ